ਨਮਸਕਾਰ ਪਿਆਰੇ ਵਿਦਿਆਰਥੀਓ, ਅਸੀਂ ਬੱਚਿਓ ਪੜ੍ਹ ਰਹੇ ਹਾਂ ਪੰਜਾਬੀ ਵਿਆਕਰਨ ਦੇ ਮਹੱਤਵਪੂਰਨ ਉਪਵਿਸ਼ੇ, ਜਿਹੜੇ ਕਿ ਪ੍ਰਤੀਯੋਗੀ ਪ੍ਰੀਖਿਆਵਾਂ ਲਈ ਬਹੁਤ ਹੀ ਮਹੱਤਵਪੂਰਨ ਨੇ, ਜਿਨ੍ਹਾਂ ਵਿੱਚੋਂ ਆਮ ਤੌਰ ਤੇ ਬਹੁ ਵਿਕਲਪੀ ਪ੍ਰਸ਼ਨ ਪੁੱਛੇ ਜਾਂਦੇ ਨੇ। ਤੇ ਪੰਜਾਬੀ ਵਿਆਕਰਨ ਦੀ ਲੜੀ ਦੇ ਵਿੱਚ ਸਾਡਾ ਅਗਲਾ ਉਪਵਿਸ਼ਾ ਹੈ ਕਿਰਿਆ ਅਤੇ ਇਸ ਦੀਆਂ ਕਿਸਮਾਂ। ਇਸ ਤੋਂ ਪਹਿਲਾਂ ਅਸੀਂ ਨਾਂਵ, ਪੜਨਾਂਵ ਅਤੇ ਵਿਸ਼ੇਸ਼ਣ ਬਾਰੇ ਬਹੁਤ ਹੀ ਵਿਸਥਾਰਪੂਰਵਕ ਚਰਚਾ ਕਰ ਚੁੱਕੇ ਹਾਂ ਤੇ ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਕਿਰਿਆ ਅਤੇ ਇਸ ਦੀਆਂ ਕਿਸਮਾਂ। ਬੱਚਿਓ, ਸਭ ਤੋਂ ਪਹਿਲਾਂ ਕਿਰਿਆ ਕਿਸ ਨੂੰ ਕਿਹਾ ਜਾਂਦਾ ਹੈ? ਆਮ ਜ਼ਿੰਦਗੀ ਦੇ ਵਿੱਚ ਅਸੀਂ ਦੇਖੀਏ, ਰੂਟੀਨ ਦੇ ਵਿੱਚ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ। ਇਹਨਾਂ ਕੰਮਾਂ ਦੇ ਲਈ ਜਿਹੜੇ ਸ਼ਬਦਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਉਹ ਸ਼ਬਦ ਕਿਰਿਆ ਹੁੰਦੇ ਨੇ। ਜਾਂ ਇਹ ਕਹਿ ਲਓ ਕਿ ਜਿਹੜੇ ਸ਼ਬਦਾਂ ਤੋਂ ਸਾਨੂੰ ਕਿਸੇ ਕੰਮ ਦੇ ਕਰਨ ਜਾਂ ਹੋਣ ਦਾ ਪਤਾ ਲੱਗੇ, ਉਹ ਸ਼ਬਦ ਕਿਰਿਆ ਕਹਾਉਂਦੇ ਨੇ। ਇੱਥੇ ਦੇਖੋ, ਥੋੜ੍ਹੀ ਜਿਹੀ ਡੈਫੀਨੇਸ਼ਨ ਤੁਹਾਨੂੰ ਲੱਗਦਾ ਮੁਸ਼ਕਿਲ ਲੱਗੇਗੀ। ਇਸ ਸ਼੍ਰੇਣੀ ਵਿੱਚ ਉਹ ਸ਼ਬਦ ਰੱਖੇ ਜਾਂਦੇ ਹਨ ਜਿਨ੍ਹਾਂ ਤੋਂ ਕਿਸੇ ਕਾਰਜੀ ਸਥਿਤੀ ਦੀ ਸੂਚਨਾ ਮਿਲਦੀ ਹੈ। ਦੇਖਿਆ ਜਾਵੇ ਬਹੁਤੀ ਕੋਈ ਟਿਪੀਕਲ ਸ਼ਬਦਾਵਲੀ ਵੀ ਨਹੀਂ ਹੈ। ਕਾਰਜੀ ਸ਼ਬਦ ਤੋਂ ਸ਼ਾਇਦ ਕਈਆਂ ਨੂੰ ਸਮਝ ਨਾ ਲੱਗੇ। ਕਾਰਜ ਦਾ ਵਿੱਚੋਂ ਮਤਲਬ ਹੁੰਦਾ ਹੈ ਕੰਮ, ਯਾਨੀ ਕਿ ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੀ ਸਥਿਤੀ ਦੀ ਸੂਚਨਾ ਮਿਲੇ ਕਿ ਕੰਮ ਹੋ ਰਿਹਾ ਹੈ, ਕੰਮ ਹੋਇਆ ਜਾਂ ਕੰਮ ਹੋਵੇਗਾ, ਉਹ ਸਾਰੇ ਸ਼ਬਦ ਕਿਰਿਆ ਕਹਾਉਂਦੇ ਨੇ। ਇਸ ਦ੍ਰਿਸ਼ਟੀ ਤੋਂ ਇਹ ਕਿਰਿਆ ਸ਼ਬਦ ਵਾਕ ਵਿੱਚ ਵਿਧੇਯ ਦੇ ਅਹਿਮ ਹਿੱਸੇ ਵਜੋਂ ਵਿਚਰ ਕੇ ਆਪਣੇ ਵਾਕਾਤਮਿਕ ਕਾਰਜ ਨੂੰ ਪੂਰਾ ਕਰਦੇ ਹਨ। ਦੇਖੋ, ਥੋੜਾ ਜਿਹਾ ਤੁਹਾਨੂੰ ਇੱਥੇ ਵਿਧੇਯ ਸ਼ਬਦ ਸੁਣ ਕੇ ਸ਼ਾਇਦ ਕਈਆਂ ਨੂੰ ਔਖਾ ਲੱਗੇ। ਬਹੁਤਿਆਂ ਨੇ ਤਾਂ ਦੇਖੋ ਉਦੇਸ਼ ਤੇ ਵਿਧੇਯ ਅਸੀਂ ਪੜ੍ਹੇ ਹੋਏ ਨੇ ਵਿਆਕਰਨ ਦੇ ਵਿੱਚ। ਉਦੇਸ਼ ਦਾ ਮਤਲਬ ਹੁੰਦਾ ਹੈ ਜਿਹੜਾ ਕੰਮ ਕਰਦਾ ਹੈ, ਕੰਮ ਕਰਨ ਵਾਲਾ ਕਰਤਾ ਉਦੇਸ਼ ਹੁੰਦਾ, ਤੇ ਜਿਹੜਾ ਕਾਰਜ ਉਹ ਕਰਦਾ ਉਹ ਵਿਧੇਯ ਰਾਹੀਂ ਦਰਸਾਇਆ ਜਾਂਦਾ। ਤਾਂ ਕਿਰਿਆ ਆਮ ਤੌਰ ਤੇ ਵਿਧੇਯ ਦਾ ਹਿੱਸਾ ਹੁੰਦੀ ਹੈ। ਸੰਖੇਪ ਰੂਪ ਵਿੱਚ ਅਸੀਂ ਇੰਜ ਵੀ ਕਹਿ ਸਕਦੇ ਹਾਂ ਕਿ ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਹੋਵੇ, ਪ੍ਰਗਟ ਹੋਵੇ, ਕਿਰਿਆ ਅਖਵਾਉਂਦਾ ਹੈ। ਜਿਵੇਂ ਕਿ ਖਾ, ਪੀ, ਜਾ, ਲਿਖ, ਖੇਡਦੀ, ਪੜ੍ਹਦੀ ਵਗੈਰਾ। ਹਰ ਵਾਕ ਵਿੱਚ ਕੋਈ ਨਾ ਕੋਈ ਕਿਰਿਆ ਹੁੰਦੀ ਹੈ। ਬਿਨਾਂ ਕਿਰਿਆ ਤੋਂ ਕਿਸੇ ਵਾਕ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਆਮ ਤੌਰ ਤੇ ਕਿਰਿਆ ਵਾਕ ਦੇ ਅੰਤ ਵਿੱਚ ਵਿਚਰਦੀ ਹੈ, ਪਰ ਆਮ ਬੋਲਚਾਲ ਵਾਲੀ ਬੋਲੀ ਵਿੱਚ ਇਸ ਦੇ ਸਥਾਨ ਵਿੱਚ ਤਬਦੀਲੀ ਸੰਭਵ ਹੈ। ਬੱਚਿਓ, ਕਿਰਿਆ ਤਾਂ ਸਾਨੂੰ ਪਤਾ ਹੈ, ਕਿਰਿਆ ਤੋਂ ਬਿਨਾਂ ਕਿਸੇ ਵਾਕ ਦਾ ਕੋਈ ਫਾਇਦਾ ਹੀ ਨਹੀਂ।
ਜੇ ਸਾਨੂੰ ਇਹੀ ਨਾ ਪਤਾ ਲੱਗਿਆ ਕਿ ਉਸ ਵਾਕ ਦਾ ਉਦੇਸ਼ ਕੀ ਹੈ, ਉਹ ਦੱਸਣਾ ਕੀ ਚਾਹੁੰਦਾ ਹੈ, ਤਾਂ ਫਿਰ ਉਹ ਵਾਕ ਅਧੂਰਾ ਹੈ ਜਾਂ ਮੰਤਵਹੀਨ ਹੈ। ਤੇ ਇਹ ਵਾਕ ਦਾ ਮੰਤਵ ਉਦੋਂ ਹੀ ਪੂਰਾ ਹੁੰਦਾ ਹੈ ਜਦੋਂ ਉਹਦੇ ਵਿੱਚ ਕੋਈ ਕਿਰਿਆ ਸਮਾਈ ਹੋਈ ਹੁੰਦੀ ਹੈ, ਯਾਨੀ ਕਿ ਜਦੋਂ ਉਹ ਸਾਨੂੰ ਕਿਸੇ ਕਿਰਿਆ ਬਾਰੇ ਜਾਣਕਾਰੀ ਦਿੰਦਾ ਹੈ। ਤਾਂ ਬੱਚਿਓ, ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੇ ਵਿੱਚ ਵਾਕ ਦੀ ਬਣਤਰ ਵੱਖਰੀ ਵੱਖਰੀ ਹੁੰਦੀ ਹੈ। ਜਿਵੇਂ ਅੰਗਰੇਜ਼ੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਸਭ ਤੋਂ ਪਹਿਲਾਂ ਸਬਜੈਕਟ ਆਉਂਦਾ, ਫਿਰ ਵਰਬ ਤੇ ਫਿਰ ਆਬਜੈਕਟ। SVO ਅਸੀਂ ਆਮ ਤੌਰ ਤੇ ਫਾਰਮੂਲਾ ਯਾਦ ਕਰਦੇ ਹੁੰਦੇ ਹਾਂ। ਪਰ ਪੰਜਾਬੀ ਦੇ ਵਿੱਚ ਜਿਹੜੀ ਕਿਰਿਆ ਹੁੰਦੀ ਆ, ਉਹ ਮੱਧ ਦੇ ਵਿੱਚ ਨਹੀਂ ਬਲਕਿ ਅੰਤ ਦੇ ਵਿੱਚ ਹੁੰਦੀ ਹੈ। ਅੱਗੇ ਬੱਚਿਓ, ਇਸ ਉਪਵਿਸ਼ੇ ਦੀ ਮਹੱਤਵਪੂਰਨ ਕੜੀ ਹੈ ਕਿਰਿਆ ਦੀ ਵੰਡ। ਆਮ ਤੌਰ ਤੇ ਅਸੀਂ ਛੋਟੀਆਂ ਕਲਾਸਾਂ ਦੇ ਵਿੱਚ ਕਿਰਿਆ ਦੀ ਵੰਡ ਇੱਕੋ ਹੀ ਪ੍ਰਕਾਰ ਦੀ ਕਰਦੇ ਹੁੰਦੇ ਹਾਂ। ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਕਿਰਿਆ ਨੂੰ। ਇਹ ਕਰਮ ਦੇ ਆਧਾਰ ਤੇ ਵੰਡ ਹੁੰਦੀ ਹੈ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਤੇ ਤੁਹਾਡੇ ਚੋਂ ਬਹੁਤਿਆਂ ਨੂੰ, ਲਗਭਗ 90% ਜਾਣਿਆਂ ਨੂੰ ਇਹ ਵੰਡ ਆਉਂਦੀ ਹੋਊਗੀ, ਹੋ ਸਕਦਾ 100% ਨੂੰ ਹੀ ਆਉਂਦੀ ਹੋਵੇ। ਪਰ ਕੁਝ ਵੰਡ ਅਜਿਹੀ ਹੈ ਜਿਹੜੀ ਸ਼ਾਇਦ ਅਸੀਂ ਇਸ ਤੋਂ ਪਹਿਲਾਂ ਨਾ ਸੁਣੀ ਹੋਵੇ। ਜਿਵੇਂ ਕਿ ਦੂਜੀ ਪ੍ਰਕਾਰ ਦੀ ਵੰਡ ਹੈ ਸਧਾਰਨ ਕਿਰਿਆ, ਪ੍ਰੇਰਨਾਰਥਕ ਕਿਰਿਆ, ਦੋਹਰੀ ਪ੍ਰੇਰਨਾਰਥਕ ਕਿਰਿਆ। ਇਹਦੇ ਵਿੱਚ ਕੰਮ ਕਰਨ ਵਾਲੇ ਦੇ ਆਧਾਰ ਤੇ ਇਹ ਵੰਡ ਕੀਤੀ ਜਾਂਦੀ ਹੈ, ਯਾਨੀ ਕਿ ਕਰਤਾ ਦੇ ਆਧਾਰ ਤੇ। ਤੀਜੀ ਪ੍ਰਕਾਰ ਦੀ ਵੰਡ ਹੈ ਜੀ, ਇਹ ਕਿਰਿਆ ਦੀ ਬਣਤਰ ਦੇ ਆਧਾਰ ਤੇ ਹੁੰਦੀ ਹੈ ਵੀ ਕਿਰਿਆ ਕਿੰਨੇ ਸ਼ਬਦਾਂ ਤੋਂ ਮਿਲ ਕੇ ਬਣੀ ਹੋਈ ਹੈ, ਇਕਹਿਰੀ ਕਿਰਿਆ ਤੇ ਸੰਯੁਕਤ ਕਿਰਿਆ। ਚੌਥੀ ਪ੍ਰਕਾਰ ਦੀ ਵੰਡ ਹੈ ਜੀ ਕਿਰਿਆ ਦੇ ਉਪਜ ਤੋਂ, ਕਿਰਿਆ ਕਿੱਥੋਂ ਪੈਦਾ ਹੁੰਦੀ ਹੈ ਤੇ ਕਿਵੇਂ ਬਣਦੀ ਹੈ, ਮੂਲ ਕਿਰਿਆ ਤੇ ਸਹਾਇਕ ਕਿਰਿਆ। ਤਾਂ ਪਹਿਲੀ ਪ੍ਰਕਾਰ ਦੀ ਵੰਡ ਦੀ ਚਰਚਾ ਕਰਦੇ ਹਾਂ, ਅਕਰਮਕ ਕਿਰਿਆ। ਜਿਵੇਂ ਕਿ ਨਾਮ ਤੋਂ ਹੀ ਪਤਾ ਲੱਗ ਰਿਹਾ, ਅਕਰਮਕ, ਯਾਨੀ ਕਿ ਜਿਹਦੇ ਵਿੱਚ ਕਰਮ ਨਾ ਹੋਵੇ। ਵਾਕ ਵਿੱਚ ਜਿਸ ਕਿਰਿਆ ਦਾ ਕਰਮ ਨਾ ਹੋਵੇ, ਅਰਥਾਤ ਕਿਰਿਆ ਦਾ ਪ੍ਰਭਾਵ ਕੇਵਲ ਕਰਤਾ ਤੱਕ ਹੀ ਰਹੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਬੱਚਿਓ, ਅੰਗਰੇਜ਼ੀ 'ਚ ਵੀ ਅਸੀਂ ਪੜ੍ਹਦੇ ਹੁੰਦੇ ਹਾਂ ਸਬਜੈਕਟ, ਵਰਬ ਤੇ ਆਬਜੈਕਟ। ਬੱਚਿਓ, ਸਬਜੈਕਟ ਹੁੰਦਾ ਕਰਤਾ ਤੇ ਆਬਜੈਕਟ ਹੁੰਦਾ ਕਰਮ। ਜਿਹੜਾ ਕਰਤਾ ਹੈ, ਉਹਦੇ ਤੇ ਤਾਂ ਕਿਰਿਆ ਦਾ ਪ੍ਰਭਾਵ ਪੈਣਾ ਹੀ ਪੈਣਾ, ਕਿਉਂਕਿ ਉਹਨੇ ਕਿਰਿਆ ਦਾ ਕੀਤੀ ਹੈ ਕਿਰਿਆ। ਤੇ ਇਸ ਤੋਂ ਬਿਨਾਂ ਇੱਕ ਕਰਮ ਵੀ ਹੁੰਦਾ ਜਿਹਦੇ ਉੱਪਰ ਕਿਰਿਆ ਦਾ ਪ੍ਰਭਾਵ ਪੈਂਦਾ ਹੈ। ਪਰ ਅਕਰਮਕ ਕਿਰਿਆ ਦੇ ਵਿੱਚ ਇਹ ਕਰਮ ਨਹੀਂ ਹੁੰਦਾ, ਕਿਰਿਆ ਦਾ ਪ੍ਰਭਾਵ ਸਿਰਫ ਕਰਤਾ ਤੱਕ ਹੁੰਦਾ ਹੈ। ਬਾਲ ਹੱਸਦਾ ਹੈ, ਬਾਲ ਯਾਨੀ ਕਿ ਇੱਥੇ ਬਾਲ ਬੱਚੇ ਨੂੰ ਕਿਹਾ ਗਿਆ ਹੈ, ਛੋਟੇ ਬੱਚੇ ਨੂੰ, ਤੇ ਬਾਲ ਦੇ ਹੱਸਣ ਦਾ ਪ੍ਰਭਾਵ ਕੇਵਲ ਬਾਲ ਤੱਕ ਹੀ ਸੀਮਤ ਹੈ। ਪੰਛੀ ਉੱਡਦਾ ਹੈ, ਇਹਦਾ ਪ੍ਰਭਾਵ ਇਹਦੇ ਤੱਕ ਹੀ ਸੀਮਤ ਹੈ, ਉੱਡਣ ਦਾ ਪ੍ਰਭਾਵ ਪੰਛੀ ਤੱਕ ਹੀ। ਮੀਂਹ ਵਰਦਾ ਹੈ, ਮੱਝਾਂ ਨਹਾਉਂਦੀਆਂ ਨੇ। ਅਕਰਮਕ ਕਿਰਿਆ ਦੀ ਪਛਾਣ ਇਹ ਹੈ ਕਿ ਜੇ ਤੁਸੀਂ ਕੀ ਲਾ ਕੇ ਪ੍ਰਸ਼ਨ ਪੁੱਛੋਗੇ ਤਾਂ ਇਹਦਾ ਉੱਤਰ ਹੀ ਨਹੀਂ ਮਿਲਣਾ। ਠੀਕ ਹੈ, ਬਾਲ ਹੱਸਦਾ ਹੈ, ਬਾਲ ਕੀ ਹੱਸਦਾ ਹੈ? ਹੱਸਣ ਦੇ ਨਾਲ ਅਸੀਂ ਕਿਸੇ ਚੀਜ਼ ਨੂੰ ਜੋੜ ਹੀ ਨਹੀਂ ਸਕਦੇ। ਪੰਛੀ ਉੱਡਦਾ ਹੈ, ਪੰਛੀ ਕੀ ਉੱਡਦਾ ਹੈ? ਨਹੀਂ। ਜੇ ਹੁਣ ਇਹਦੀ ਥਾਂ ਤੇ ਇਹ ਹੁੰਦਾ ਕਿ ਬੱਚਾ ਖੇਡਦਾ ਹੈ, ਤਾਂ ਅਸੀਂ ਜੇ ਕੀ ਲਾ ਕੇ ਪ੍ਰਸ਼ਨ ਪੁੱਛਦੇ ਤਾਂ ਉਹਦਾ ਉੱਤਰ ਮਿਲ ਸਕਦਾ ਸੀ ਵੀ ਕਿਹੜੀ ਖੇਡ ਖੇਡਦਾ ਹੈ।
ਠੀਕ ਹੈ। ਮੱਝਾਂ ਨਹਾਉਂਦੀਆਂ ਹਨ। ਮੱਝਾਂ ਦੇਖੋ, ਨਹਾਉਣਾ, ਨਹਾਉਣ ਦੇ ਨਾਲ ਕੀ ਨਹਾਉਂਦੀਆਂ ਨੇ, ਇਹ ਤਾਂ ਸਾਨੂੰ ਪਤਾ ਹੀ ਹੈ ਕਿ ਨਹਾਉਣਾ ਆਪਣੇ ਆਪ 'ਚ ਇੱਕ ਕਿਰਿਆ ਹੈ, ਤਾਂ ਇਹਦਾ ਕੋਈ ਕਰਮ ਨਹੀਂ ਹੁੰਦਾ। ਅਜਿਹੀਆਂ ਕਿਰਿਆਵਾਂ ਅਕਰਮਕ ਕਿਰਿਆ ਅਖਵਾਉਂਦੀਆਂ ਨੇ। ਅੱਗੇ ਅਸੀਂ ਸਕਰਮਕ ਕਿਰਿਆ ਦੀ ਗੱਲ ਕਰਦੇ ਹਾਂ। ਜਿਸ ਕਿਰਿਆ ਦਾ ਕਰਤਾ ਤੇ ਕਰਮ ਦੋਵੇਂ ਹੋਣ, ਯਾਨੀ ਕਿ ਕਿਰਿਆ ਦਾ ਪ੍ਰਭਾਵ ਕਰਤਾ ਤੇ ਤਾਂ ਪੈਂਦਾ ਹੀ ਪੈਂਦਾ ਤੇ ਨਾਲ ਕਰਮ ਤੇ ਵੀ ਪਵੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਬੱਚੇ ਤਮਾਸ਼ਾ ਵੇਖਦੇ ਹਨ। ਹੁਣ ਜੇ ਅਸੀਂ ਕੀ ਲਾ ਕੇ ਪ੍ਰਸ਼ਨ ਪੁੱਛੀਏ ਕਿ ਬੱਚੇ ਵੇਖਦੇ ਨੇ, ਕੀ ਵੇਖਦੇ ਨੇ? ਤਮਾਸ਼ਾ ਵੇਖਦੇ ਨੇ। ਤਾਂ ਤਮਾਸ਼ਾ ਵੇਖਣ ਨਾਲ ਤਮਾਸ਼ੇ ਤੇ ਵੀ ਪ੍ਰਭਾਵ ਪਿਆ, ਬੱਚਿਆਂ ਤੇ ਵੀ ਪ੍ਰਭਾਵ ਪਿਆ। ਬੱਚੇ ਨੂੰ ਖੁਸ਼ੀ ਮਿਲੀ ਤੇ ਤਮਾਸ਼ੇ ਦੀ ਪ੍ਰਸਿੱਧੀ ਹੋ ਗਈ ਕਿ ਜੇ ਦੋ ਜਣਿਆਂ ਨੇ ਦੇਖਿਆ ਸੀ, ਹੁਣ ਹੋਰ ਦੋ ਦਾ ਜੀ ਕਰੂਗਾ। ਐਵੇਂ ਜਿਵੇਂ ਦੇਖੋ ਅਖਬਾਰ, ਅਧਿਆਪਕ ਜੀ ਅਖਬਾਰ ਪੜ੍ਹਦੇ ਨੇ। ਦੇਖੋ, ਅਧਿਆਪਕ ਜੀ ਪੜ੍ਹਦੇ ਨੇ, ਇਹ ਤਾਂ ਹੋ ਗਈ ਅਕਰਮਕ ਕਿਰਿਆ, ਪਰ ਕੀ ਪੜ੍ਹਦੇ ਨੇ? ਅਧਿਆਪਕ ਜੀ ਤੇ ਤਾਂ ਪ੍ਰਭਾਵ ਪਿਆ ਹੀ ਪਿਆ ਪੜ੍ਹਨ ਦਾ, ਉਹਨਾਂ ਨੂੰ ਖਬਰਾਂ ਦਾ ਪਤਾ ਲੱਗ ਗਿਆ, ਉਹਨਾਂ ਦੇ ਗਿਆਨ 'ਚ ਵਾਧਾ ਹੋ ਗਿਆ ਤੇ ਨਾਲ ਹੀ ਅਖਬਾਰ ਤੇ ਵੀ ਪ੍ਰਭਾਵ ਪਿਆ। ਦੇਖੋ, ਜਾਂ ਤਾਂ ਉਹ ਅਖਬਾਰ ਦੀ ਪ੍ਰਸਿੱਧੀ ਕਰ ਦੇਣਗੇ, ਮਸ਼ਹੂਰੀ ਕਰ ਦੇਣਗੇ ਵੀ ਆਹ ਅਖਬਾਰ ਬੜਾ ਵਧੀਆ ਜੀ, ਜਾਂ ਫਿਰ ਹੋ ਸਕਦਾ ਇਹ ਵੀ ਕਹਿ ਦੇਣ ਕਿ ਇਹ ਅਖਬਾਰ ਪੜ੍ਹਨ ਦੇ ਲਾਇਕ ਹੀ ਨਹੀਂ ਹੈ, ਇਹਦੇ ਵਿੱਚ ਤਾਂ ਮਿਰਚ ਮਸਾਲੇ ਵਾਲੀਆਂ ਗਲਤ ਖਬਰਾਂ ਆਉਂਦੀਆਂ ਨੇ। ਤੇ ਇੱਕ ਹੋਰ ਪ੍ਰਭਾਵ ਇਹ ਹੈ ਕਿ ਅਖਬਾਰ ਜਦੋਂ ਅਸੀਂ ਪੜਾਂਗੇ, ਹੋ ਸਕਦਾ ਫਟ ਜੇ, ਹੋ ਸਕਦਾ ਪੁਰਾਣੀ ਪੁਰਾਣੀ ਤਾਂ ਹੋਏਗੀ ਹੋਏਗੀ ਜਦੋਂ ਅਸੀਂ ਪੜਾਂਗੇ। ਤਾਂ ਇਦਾਂ ਦਾ ਜਿਹੜਾ ਪ੍ਰਭਾਵ ਹੈ ਪੜ੍ਹਨ ਦਾ, ਅਧਿਆਪਕ ਦੇ ਨਾਲ ਨਾਲ ਅਖਬਾਰ ਤੇ ਵੀ ਪੈ ਰਿਹਾ ਹੈ। ਮਾਤਾ ਜੀ ਰੋਟੀ ਪਕਾਉਂਦੇ ਹਨ। ਹੁਣ ਮਾਤਾ ਜੀ ਪਕਾਉਂਦੇ ਨੇ, ਕੀ ਪਕਾਉਂਦੇ ਨੇ? ਪਕਾਉਣਾ ਕਿਰਿਆ ਹੋ ਗਈ, ਮਾਤਾ ਜੀ ਕਰਤਾ ਹੋ ਗਏ, ਰੋਟੀ ਕਰਮ ਹੋ ਗਈ, ਕਿਉਂਕਿ ਜੇ ਰੋਟੀ ਪੱਕੂਗੀ ਤਾਂ ਖਾਧੀ ਜਾਊਗੀ ਨੇਚਰਲੀ। ਤਾਂ ਇਹ ਕਿਹੜੀਆਂ ਨੇ ਬੱਚਿਓ? ਸਕਰਮਕ ਕਿਰਿਆਵਾਂ। ਤੇ ਇਹਨਾਂ ਸਾਰਿਆਂ ਦੇ ਨਾਲ ਜਦੋਂ ਤੁਸੀਂ ਕੀ ਲਾ ਕੇ ਪ੍ਰਸ਼ਨ ਪੁੱਛੋਗੇ ਤਾਂ ਤੁਹਾਨੂੰ ਬੜੇ ਵਧੀਆ ਉੱਤਰ ਮਿਲਣਗੇ। ਬੱਚੇ ਕੀ ਵੇਖਦੇ ਨੇ? ਤਮਾਸ਼ਾ। ਅਧਿਆਪਕ ਜੀ ਕੀ ਪੜ੍ਹਦੇ ਨੇ? ਅਖਬਾਰ। ਮਾਤਾ ਜੀ ਕੀ ਪਕਾਉਂਦੇ ਨੇ? ਰੋਟੀ। ਜੇ ਅਸੀਂ ਦੂਜੀ ਪ੍ਰਕਾਰ ਦੀ ਵੰਡ ਕਰੀਏ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਇਹਦੇ ਵਿੱਚ ਕਿਰਿਆ ਕਰਨ ਵਾਲੇ ਦੇ ਆਧਾਰ ਤੇ ਵੰਡ ਕੀਤੀ ਗਈ ਹੈ। ਜਿਵੇਂ ਸਭ ਤੋਂ ਪਹਿਲਾਂ ਹੈ ਸਧਾਰਨ ਕਿਰਿਆ। ਅਸੀਂ ਪੜ੍ਹਿਆ ਕਿ ਵਾਕ ਵਿੱਚ ਕਿਰਿਆ ਤੋਂ ਕਰਤਾ ਦਾ ਪਤਾ ਲੱਗਦਾ ਹੈ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕਰਨ ਵਾਲਾ ਕਰਤਾ ਆਪ ਹੈ, ਉਸ ਨੂੰ ਸਧਾਰਨ ਕਿਰਿਆ ਕਿਹਾ ਜਾਂਦਾ ਹੈ। ਯਾਨੀ ਕਿ ਜਦੋਂ ਕਿਰਿਆ ਨੂੰ ਕਰਤਾ ਖੁਦ ਕਰੇ, ਆਪ ਕਰੇ, ਤਾਂ ਸਧਾਰਨ ਕਿਰਿਆ ਹੁੰਦੀ ਹੈ, ਚਾਹੇ ਉਹ ਨਾਮ ਹੋਵੇ ਤੇ ਚਾਹੇ ਪੜਨਾਂਵ ਹੋਵੇ। ਚਾਹੇ ਮੈਂ ਇੱਥੇ ਲਿਖਦਾ ਰਾਮ ਕਿਤਾਬ ਪੜ੍ਹਦਾ ਹੈ, ਚਾਹੇ ਮੈਂ ਲਿਖਦਾ ਉਹ ਕਿਤਾਬ ਪੜ੍ਹਦਾ ਹੈ, ਚਾਹੇ ਅਸੀਂ ਲਿਖ ਦਈਏ ਕੁੜੀਆਂ ਰੱਸੀ ਟੱਪਦੀਆਂ ਹਨ, ਯਾਨੀ ਕਿ ਕੁੜੀਆਂ ਕਰਤਾ ਨੇ ਤੇ ਰੱਸੀ ਟੱਪਣਾ ਉਹਨਾਂ ਦੀ ਕਿਰਿਆ ਏ ਤੇ ਕਰਤਾ ਜਿਹੜਾ ਹੈ ਉਹ ਕਿਰਿਆ ਨੂੰ ਖੁਦ ਕਰ ਰਿਹਾ। ਅੱਗੇ ਆਉਂਦੀ ਹੈ ਬੱਚਿਓ ਪ੍ਰੇਰਨਾਰਥਕ ਕਿਰਿਆ। ਪ੍ਰੇਰਨਾ ਯਾਨੀ ਕਿ ਜਦੋਂ ਕਿਸੇ ਨੂੰ ਪ੍ਰੇਰਿਤ ਕਰਦੇ ਹਾਂ ਅਸੀਂ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਨਹੀਂ, ਯਾਨੀ ਕਿ ਇੱਥੇ ਕਰਤਾ ਹੁਣ ਖੁਦ ਨਹੀਂ ਕਰਦਾ ਕਿਰਿਆ, ਸਗੋਂ ਕਿਰਿਆ ਕਿਸੇ ਹੋਰ ਤੋਂ ਕਰਵਾਈ ਜਾਂਦੀ ਹੈ, ਉਸ ਨੂੰ ਪ੍ਰੇਰਨਾਰਥਕ ਕਿਰਿਆ ਕਿਹਾ ਜਾਂਦਾ ਹੈ।
ਜਿਵੇਂ ਪ੍ਰਸਿੱਧ ਗਾਇਕਾ ਸੁਰਿੰਦਰ ਕੌਰ ਦੇ ਪਤੀ ਉਸ ਨੂੰ ਹਰ ਰੋਜ਼ ਰਿਆਜ਼ ਕਰਵਾਉਂਦੇ ਹਨ। ਖੁਦ ਨਹੀਂ ਕਰਦੇ ਰਿਆਜ਼ ਉਸਦੇ ਪਤੀ, ਉਸ ਤੋਂ ਕਰਾਉਂਦੇ ਨੇ ਸੁਰਿੰਦਰ ਕੌਰ ਨੂੰ ਪ੍ਰੇਰਨਾ ਦੇ ਕੇ, ਕਿਉਂਕਿ ਇਹਦੇ ਨਾਲ ਉਹਦਾ ਜਿਹੜਾ ਗਾਇਕੀ ਦਾ ਪੱਧਰ ਹੈ ਹੋਰ ਉੱਚਾ ਹੋਵੇਗਾ। ਇਸੇ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਅਧਿਆਪਕ ਵਿਦਿਆਰਥੀਆਂ ਨੂੰ ਸਕੂਲ ਦਾ ਕੰਮ ਕਰਨ ਲਈ ਕਹਿ ਰਹੇ ਹਨ। ਖੁਦ ਨਹੀਂ ਕਰਨਾ ਉਹਨਾਂ ਨੇ, ਬੱਚਿਆਂ ਨੂੰ ਪ੍ਰੇਰਨਾ ਦੇਣੀ ਹੈ ਕਿ ਕੰਮ ਕਰਨ। ਦੂਹਰੀ ਪ੍ਰੇਰਨਾਰਥਕ ਕਿਰਿਆ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕਰਤਾ ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਨਾ ਦੇ ਕੇ ਉਹ ਕਿਰਿਆ ਕਿਸੇ ਤੀਜੇ ਵਿਅਕਤੀ ਕੋਲੋਂ ਕਰਵਾਉਣ ਲਈ ਕਹਿੰਦਾ ਹੈ। ਦੇਖੋ, ਕਰਤਾ ਨੇ ਖੁਦ ਨਹੀਂ ਕਰਨਾ, ਜਿਹਨੂੰ ਪ੍ਰੇਰਨਾ ਦੇ ਰਿਹਾ ਉਹ ਤੋਂ ਵੀ ਨਹੀਂ ਕਰਾਉਣਾ, ਪਰ ਪ੍ਰੇਰਨਾ ਦੇ ਕੇ ਇਹ ਕਹਿ ਰਿਹਾ ਕਿ ਕਿਸੇ ਤੀਜੇ ਵਿਅਕਤੀ ਤੋਂ ਕਿਰਿਆ ਕਰਵਾਓ, ਉਸ ਨੂੰ ਦੋਹਰੀ ਪ੍ਰੇਰਨਾਰਥਕ ਕਿਰਿਆ ਕਿਹਾ ਜਾਂਦਾ ਹੈ। ਇਹਨਾਂ ਦੀ ਉਦਾਹਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨੀ ਆ। ਮੰਨ ਲਓ ਤੁਸੀਂ ਸਕੂਲ ਦੇ ਵਿੱਚ ਕੋਈ ਫਾਰਮ ਭਰਨਾ ਹੈ ਤੇ ਅਧਿਆਪਕ ਫਾਰਮ ਤੁਹਾਡੇ ਤੋਂ ਭਰਵਾ ਕੇ ਤੁਹਾਨੂੰ ਪ੍ਰੇਰਨਾ ਦਿੰਦਾ ਹੈ ਕਿ ਵਿਦਿਆਰਥੀਓ, ਇਹ ਫਾਰਮ ਘਰੋਂ ਆਪਣੇ ਮਾਤਾ ਜਾਂ ਪਿਤਾ ਤੋਂ ਹਸਤਾਖਰ ਕਰਵਾ ਕੇ ਲਿਆਉਣਾ ਹੈ। ਅਧਿਆਪਕ ਵਿਦਿਆਰਥੀਆਂ ਨੂੰ ਕਹਿ ਰਿਹਾ ਹੈ ਕਿ ਇਹ ਫਾਰਮ ਆਪਣੇ ਘਰੋਂ ਮਾਤਾ ਜਾਂ ਪਿਤਾ ਤੋਂ ਹਸਤਾਖਰ ਕਰਵਾ ਕੇ ਲਿਆਉਣਾ ਹੈ। ਤਾਂ ਬੱਚਿਓ, ਕਿਹੜੀ ਕਿਰਿਆ ਹੋਗੀ? ਦੋਹਰੀ ਪ੍ਰੇਰਨਾਰਥਕ ਕਿਰਿਆ। ਦੇਖੋ, ਕਰਤਾ ਕੌਣ ਹੈ? ਅਧਿਆਪਕ। ਪ੍ਰੇਰਿਤ ਕਰ ਰਿਹਾ ਵਿਦਿਆਰਥੀਆਂ ਨੂੰ, ਪਰ ਕੰਮ ਕਿਹਤੋਂ ਕਰਾਉਣਾ ਹੈ? ਉਹਨਾਂ ਦੇ ਪੇਰੈਂਟਸ ਤੋਂ। ਤਾਂ ਇਹ ਹੋਗੀ ਦੋਹਰੀ ਪ੍ਰੇਰਨਾਰਥਕ ਕਿਰਿਆ। ਉਦਾਹਰਨ ਦੇਖੋ, ਪਿਤਾ ਜੀ, ਮੈਂ ਇੰਨੇ ਚੰਗੇ ਨੰਬਰਾਂ ਨਾਲ 9ਵੀਂ ਪਾਸ ਕਰ ਲਈ ਹੈ, ਹੁਣ ਮੇਰੇ ਲਈ ਦਰਜੀ ਕੋਲੋਂ ਇੱਕ ਨਵੀਂ ਵਰਦੀ ਸਿਲਵਾ ਦਿਓ। ਯਾਨੀ ਕਿ ਵਰਦੀ ਵਿਦਿਆਰਥੀ ਨੇ ਨਹੀਂ ਸੀਣੀ, ਪਿਤਾ ਜੀ ਨੇ ਨਹੀਂ ਸੀਣੀ, ਕਿਹਤੋਂ ਸਿਲਵਾਉਣ ਲਈ ਕਹਿ ਰਿਹਾ? ਦਰਜੀ ਤੋਂ। ਹੁਣ ਕੁਝ ਉਦਾਹਰਨਾਂ ਨੇ, ਕਿਉਂਕਿ ਪੇਪਰ ਦੇ ਵਿੱਚ ਕਈ ਵਾਰੀ ਪੁੱਛ ਲੈਂਦੇ ਨੇ ਵੀ ਇਹ ਕਿਰਿਆ ਦਾ ਕਿਹੜਾ ਰੂਪ ਹੈ, ਸਧਾਰਨ ਰੂਪ ਹੈ, ਪ੍ਰੇਰਨਾਰਥਕ ਰੂਪ ਹੈ, ਦੋਹਰਾ ਪ੍ਰੇਰਨਾਰਥਕ ਰੂਪ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਆਮ ਤੌਰ ਤੇ ਐਵੇਂ ਦੇ ਪ੍ਰਸ਼ਨ ਆ ਜਾਂਦੇ ਨੇ। ਮੰਨ ਲਓ ਤੁਹਾਨੂੰ ਪੜ੍ਹਾਉਣਾ ਸ਼ਬਦ ਦੇਤਾ ਤੇ ਇਹ ਪੁੱਛ ਲਿਆ ਵੀ ਇਹ ਸਧਾਰਨ ਰੂਪ ਹੈ, ਪ੍ਰੇਰਨਾਰਥਕ ਕਿ ਦੋਹਰਾ ਪ੍ਰੇਰਨਾਰਥਕ। ਜੇਕਰ ਤੁਸੀਂ ਇਹਨਾਂ ਦਾ ਅਭਿਆਸ ਨਹੀਂ ਕੀਤਾ ਹੋਵੇਗਾ ਤਾਂ ਸ਼ਾਇਦ ਤੁਹਾਨੂੰ ਨਾ ਪਤਾ ਲੱਗੇ, ਪਰ ਦੇਖੋ, ਬਹੁਤ ਹੀ ਈਜ਼ੀ ਹੈ। ਉਕਰਨਾ ਯਾਨੀ ਕਿ ਖੁਦ ਲਿਖਣਾ, ਉਕਰਾਣਾ ਯਾਨੀ ਕਿ ਦੂਜੇ ਨੂੰ ਕਹਿਣਾ ਵੀ ਤੂੰ ਉਕਰ ਦੇ, ਤੇ ਦੋਹਰੀ ਪ੍ਰੇਰਨਾਰਥਕ ਰੂਪ ਕੀ ਹੈ? ਉਕਰਵਾਉਣਾ। ਇਹ ਚ ਵਾਉਣਾ ਸ਼ਬਦ ਦਾ ਇਸਤੇਮਾਲ ਜ਼ਿਆਦਾਤਰ ਤੇ ਹੁੰਦਾ ਆਮ ਤੌਰ ਤੇ। ਲਿਖਣਾ, ਲਿਖਾਉਣਾ, ਲਿਖਵਾਉਣਾ, ਪਕੜਨਾ, ਪਕੜਾਉਣਾ, ਪਕੜਵਾਉਣਾ, ਪਿੰਜਣਾ, ਪਿੰਜਾਉਣਾ, ਪਿੰਜਵਾਉਣਾ, ਪੜ੍ਹਨਾ, ਪੜ੍ਹਾਉਣਾ, ਪੜ੍ਹਵਾਉਣਾ, ਵਿਛਣਾ, ਵਿਛਾਉਣਾ, ਵਿਛਵਾਉਣਾ। ਤਾਂ ਬੱਚਿਓ, ਮੈਨੂੰ ਉਮੀਦ ਹੈ ਤੁਸੀਂ ਇਹ ਜਿਹੜੇ ਤਿੰਨੇ ਰੂਪ ਹੈ ਬੜੀ ਆਸਾਨੀ ਨਾਲ ਪਛਾਣ ਲਓਗੇ। ਆਓ ਅੱਗੇ ਪੜ੍ਹੀਏ। ਤੀਜੀ ਪ੍ਰਕਾਰ ਦੀ ਵੰਡ ਦੇਖੋ ਬੱਚਿਓ, ਇੱਕ ਹੁੰਦੀ ਹੈ ਇਕਹਿਰੀ ਕਿਰਿਆ। ਇਕਹਿਰੀ ਯਾਨੀ ਕਿ ਜਦੋਂ ਵਾਕ ਦੇ ਵਿੱਚ ਕਿਰਿਆ ਇੱਕੋ ਸ਼ਬਦ ਤੋਂ ਮਿਲ ਕੇ ਬਣੀ ਹੋਵੇ। ਜਿਵੇਂ ਤੂੰ ਕਿਤਾਬ ਪੜ੍ਹ, ਇਹਦੇ ਚ ਪੜ੍ਹ ਸ਼ਬਦ ਤੋਂ ਹੀ ਕਿਰਿਆ ਦਾ ਪਤਾ ਲੱਗ ਰਿਹਾ ਕਿ ਕਿਤਾਬ ਨਾਲ ਕੀ ਕਰਨਾ ਹੈ? ਪੜ੍ਹਨੀ ਹੈ ਕਿਤਾਬ। ਬਲਜੀਤ ਸੇਬ ਖਾ, ਸੇਬ ਦਾ ਕੀ ਕਰਨਾ ਹੈ? ਖਾਣਾ ਹੈ। ਜਾਂ ਇੱਥੇ ਲਿਖ ਦਿੰਦੇ ਬਲਜੀਤ ਸੇਬ ਧੋ, ਤਾਂ ਧੋ, ਉਹ ਸੇਬ ਨੂੰ ਧੋਂਦਾ ਪਹਿਲਾਂ। ਇਹਨਾਂ ਵਾਕਾਂ ਵਿੱਚ ਪੜ੍ਹ ਤੇ ਖਾ ਕਿਰਿਆਵਾਂ ਇੱਕ ਹੀ ਸ਼ਬਦ ਤੋਂ ਬਣੀਆਂ ਹਨ, ਇਸ ਲਈ ਇਹ ਇਕਹਿਰੀਆਂ ਕਿਰਿਆਵਾਂ ਹਨ।
ਅੱਗੇ ਬੱਚਿਓ, ਸੰਯੁਕਤ ਕਿਰਿਆ। ਦੇਖੋ, ਇੱਥੇ ਇੱਕ ਸ਼ਬਦ ਤੋਂ ਮਿਲ ਕੇ ਬਣੀ ਸੀ ਤਾਂ ਇਕਹਿਰੀ ਸੀ, ਇੱਥੇ ਸੰਜੋਗ ਨਾਲ ਬਣੀ ਹੈ। ਸੰਯੁਕਤ ਮਤਲਬ ਸੰਜੋਗ ਨਾਲ, ਮੇਲ ਨਾਲ ਬਣੀ ਹੈ। ਕਿੰਨੇ ਸ਼ਬਦਾਂ ਦੇ ਮੇਲ ਨਾਲ? ਜ਼ਰੂਰੀ ਨਹੀਂ ਦੋ ਸ਼ਬਦਾਂ ਦੇ ਮੇਲ ਨਾਲ, ਦੋ ਜਾਂ ਦੋ ਤੋਂ ਵੱਧ, ਯਾਨੀ ਕਿ ਇੱਕ ਤੋਂ ਵਧੇਰੇ ਸ਼ਬਦਾਂ ਤੋਂ ਜਦੋਂ ਕਿਰਿਆ ਬਣਦੀ ਹੈ ਤਾਂ ਉਸ ਨੂੰ ਅਸੀਂ ਸੰਯੁਕਤ ਕਿਰਿਆ ਕਹਿੰਦੇ ਹਾਂ। ਉਦਾਹਰਨ, ਮੈਂ ਹਰ ਰੋਜ਼ ਖੇਡਿਆ ਕਰਾਂਗਾ। ਦੇਖੋ, ਖੇਡਿਆ ਇੱਕ ਹੋ ਗਿਆ ਸ਼ਬਦ, ਕਰਾਂਗਾ ਦੋ ਹੋ ਗਿਆ, ਤਾਂ ਦੋ ਸ਼ਬਦਾਂ ਤੋਂ ਕਿਰਿਆ ਬਣੀ ਹੈ, ਇਸ ਲਈ ਇਹ ਕੀ ਹੈ ਬੱਚਿਓ? ਸੰਯੁਕਤ ਕਿਰਿਆ। ਅੰਦਰ ਆਉਣ ਤੋਂ ਪਹਿਲਾਂ ਤੂੰ ਘੰਟੀ ਵਜਾ ਦਿਆ ਕਰ। ਦੇਖੋ, ਅਸੀਂ ਕਿਸੇ ਨੂੰ ਕਹਿ ਰਹੇ ਹਾਂ ਕਿ ਜਦੋਂ ਤੂੰ ਅੰਦਰ ਆਉਣਾ ਹੁੰਦਾ ਤਾਂ ਘੰਟੀ ਵਜਾ ਦਿਆ ਕਰ। ਘੰਟੀ ਵਜਾ ਦਿਆ ਕਰ ਚਾਰ ਸ਼ਬਦਾਂ ਤੋਂ ਮਿਲ ਕੇ ਬਣੀ ਹੋਈ ਹੈ, ਤਾਂ ਇਹ ਵੀ ਕੀ ਹੈ? ਸੰਯੁਕਤ ਕਿਰਿਆ। ਅੱਗੇ ਬੱਚਿਓ, ਬਹੁਤ ਹੀ ਇੰਪੋਰਟੈਂਟ ਆਉਂਦੀ ਹੈ ਮੂਲ ਕਿਰਿਆ ਤੇ ਸਹਾਇਕ ਕਿਰਿਆ। ਮੂਲ ਕਿਰਿਆ ਦੇਖੋ, ਪਹਿਲਾਂ ਇੱਕ ਦੋ ਉਦਾਹਰਨਾਂ ਪੜ੍ਹਦੇ ਹਾਂ। ਮਾਤਾ ਜੀ ਮੰਜੇ ਉੱਤੇ ਬੈਠੇ ਹਨ। ਜੇ ਮੈਂ ਇਹਦੀ ਥਾਂ ਤੇ ਕਰਦਾ ਪਏ ਹਨ, ਠੀਕ ਹੈ, ਸੁੱਤੇ ਪਏ ਹਨ। ਦੇਖੋ, ਤਾਂ ਇਹਦੇ ਵਿੱਚ ਮੂਲ ਸ਼ਬਦ ਕੀ ਹੋ ਗਿਆ? ਬੈਠਣਾ, ਪੈਣਾ ਜਾਂ ਸੌਣਾ। ਤੇ ਬਾਕੀ ਇਹਦੇ ਨਾਲ ਲੱਗੇ ਹੋਏ ਸ਼ਬਦ ਹਨ ਜਾਂ ਸਨ, ਉਹ ਕੀ ਹੋ ਗਏ? ਸਹਾਇਕ ਕਿਰਿਆ। ਤੇ ਜਿਹੜੀ ਮੇਨ ਕਿਰਿਆ ਏ, ਉਹ ਕੀ ਹੋ ਗਈ? ਮੂਲ ਕਿਰਿਆ। ਵਿੱਚੋਂ ਮਾਸਟਰ ਜੀ ਨੇ ਇਹ ਪਾਠ ਕੱਲ ਪੜ੍ਹਾਇਆ ਸੀ। ਹੁਣ ਪੜ੍ਹਾਇਆ ਤਾਂ ਹੋ ਗਈ, ਪਾਠ ਪੜ੍ਹਾਉਣਾ ਤਾਂ ਕਿਰਿਆ ਹੋ ਗਈ ਨਾ ਮੁੱਖ। ਸੀ ਇਹਦੇ ਕਰਮ ਸਾਨੂੰ, ਸੌਰੀ, ਕਾਲ ਬਾਰੇ ਦੱਸ ਰਿਹਾ ਹੈ, ਇਹ ਹੋ ਗਈ ਸਹਾਇਕ ਕਿਰਿਆ। ਖਾਲੀ ਘੰਟੀ ਵਿੱਚ ਵਿਦਿਆਰਥੀ ਰੌਲਾ ਪਾਉਂਦੇ ਸਨ। ਰੌਲਾ ਪਾਉਣਾ ਹੋ ਗਈ ਮੁੱਖ ਕਿਰਿਆ, ਠੀਕ ਹੈ, ਜਿਹਨੂੰ ਮੂਲ ਕਿਰਿਆ ਕਵਾਂਗੇ। ਸਨ ਕੀ ਹੈ? ਇਹਦਾ ਕਾਲ ਰੂਪ ਹੈ, ਇਹਨੂੰ ਅਸੀਂ ਸਹਾਇਕ ਕਿਰਿਆ ਕਹਿੰਦੇ ਆ। ਯਾਨੀ ਕਿ ਹੈ ਤੇ ਸੀ, ਸਕਦਾ, ਚਾਹੀਦਾ ਵਗੈਰਾ, ਜਿਹੜੇ ਇਹ ਕਿਰਿਆ ਦੇ ਕੰਮ ਕਰਨ ਦਾ ਸਾਨੂੰ ਸਮਾਂ ਦੱਸਦੇ ਨੇ ਪਿੱਛੇ ਲੱਗ ਕੇ ਮੂਲ ਕਿਰਿਆ ਦੇ ਨਾਲ, ਇਹਨਾਂ ਨੂੰ ਅਸੀਂ ਸਹਾਇਕ ਕਿਰਿਆ ਕਹਿੰਦੇ ਹਾਂ। ਤਾਂ ਇੱਥੇ ਵਾਕਾਂ ਵਿੱਚ ਦੋ ਦੋ ਸ਼ਬਦ ਲਕੀਰੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਕਿਰਿਆ ਕਹਿ ਸਕਦੇ ਹਾਂ। ਅਸਲ ਦੇ ਵਿੱਚ ਇਹ ਕਿਰਿਆ ਸ਼ਬਦ ਨਹੀਂ ਹੈਗੇ, ਦੋਨੇ ਦੋਨੇ ਮਿਲ ਕੇ ਕਿਰਿਆ ਰੂਪ ਨੇ, ਠੀਕ ਹੈ। ਕਿਰਿਆ ਸ਼ਬਦ ਤਾਂ ਪੜ੍ਹਾਇਆ ਹੀ ਹੈ, ਪੜ੍ਹਾਇਆ ਸੀ ਕੀ ਬਣ ਗਿਆ? ਕਿਰਿਆ ਰੂਪ ਬਣ ਗਿਆ। ਰੌਲਾ ਪਾਉਂਦੇ ਸਨ, ਤਿੰਨੇ ਸ਼ਬਦ ਮਿਲ ਕੇ ਕਿਰਿਆ ਰੂਪ ਬਣ ਗਏ। ਰੌਲਾ ਪਾਉਣਾ ਕਿਰਿਆ ਹੁੰਦੀ ਹੈ। ਮੁੱਖ ਮੂਲ ਕਿਰਿਆ ਵਿੱਚ ਪਹਿਲਾਂ ਇੱਕ ਇੱਕ ਸ਼ਬਦ ਆਉਂਦਾ ਹੈ, ਬੈਠੇ, ਪੜ੍ਹਾਇਆ ਜਾਂ ਪਾਉਂਦੇ, ਤੇ ਦੂਜਾ ਜਿਹੜੇ ਸ਼ਬਦ ਨੇ ਹਨ, ਸਨ ਜਾਂ ਸੀ ਵਗੈਰਾ, ਇਹ ਬੱਚੋ ਕੀ ਨੇ? ਸਹਾਇਕ ਕਿਰਿਆਵਾਂ ਨੇ। ਅੱਗੇ ਦੇਖੋ, ਕੰਮ ਦੇ ਕਰਨ ਜਾਂ ਹੋਣ ਦਾ ਬੋਧ ਇੱਕ ਸ਼ਬਦ ਤੋਂ ਵੱਧ ਵੀ ਹੋ ਸਕਦਾ, ਮੈਂ ਤੁਹਾਨੂੰ ਹੁਣੇ ਹੀ ਦੱਸਿਆ ਸੀ। ਹੁਣ ਇੱਕ ਚੀਜ਼ ਤੁਸੀਂ ਧਿਆਨ ਨਾਲ ਦੇਖੋ, ਇਹ ਮੇਰੀ ਭੈਣ ਹੈ। ਇੱਥੋਂ ਸਾਨੂੰ ਕਿਸੇ ਕਿਰਿਆ ਦਾ ਕੋਈ ਪਤਾ ਨਹੀਂ ਲੱਗ ਰਿਹਾ, ਪਰ ਫਿਰ ਵੀ ਹੈ ਨੂੰ ਅਸੀਂ ਸਹਾਇਕ ਕਿਰਿਆ ਦੇ ਤੌਰ ਤੇ ਲੈ ਕੇ ਚੱਲਦੇ ਹਾਂ, ਕਿਉਂਕਿ ਇਸ ਤੋਂ ਸਾਨੂੰ ਕਾਲ ਦਾ ਗਿਆਨ ਹੁੰਦਾ ਹੈ। ਬੱਚਿਓ, ਜਦੋਂ ਕੋਈ ਮਤਲਬ ਐਸਾ ਕਿਰਿਆ ਸ਼ਬਦ ਆ ਜੇ ਜਿਹਦੇ ਵਿੱਚ ਕੋਈ ਮੂਲ ਕਿਰਿਆ ਨਾ ਹੋਵੇ ਤੇ ਸਿਰਫ ਸਹਾਇਕ ਕਿਰਿਆ ਵਾਲਾ ਹੀ ਸ਼ਬਦ ਹੋਵੇ, ਹੈ ਜਾਂ ਸੀ, ਜਦੋਂ ਸਹਾਇਕ ਕਿਰਿਆ ਮੂਲ ਕਿਰਿਆ ਤੋਂ ਬਿਨਾਂ ਆਉਂਦੀ ਹੈ, ਹੈ ਜਾਂ ਸੀ ਸ਼ਬਦ ਇਕੱਲੇ ਆਉਂਦੇ ਨੇ ਬੱਚਿਓ, ਤਾਂ ਇਹਨੂੰ ਸੰਸਰਗੀ ਕਿਰਿਆ ਕਿਹਾ ਜਾਂਦਾ ਹੈ।
ਕਿਹੜੀ ਕਿਰਿਆ ਕਹਿੰਦੇ ਨੇ? ਸੰਸਰਗੀ ਕਿਰਿਆ ਕਿਹਾ ਜਾਂਦਾ ਹੈ। ਯਾਨੀ ਕਿ ਇੱਥੇ ਇਹੀ ਕਿਰਿਆ ਦੀ ਭੂਮਿਕਾ ਨਿਭਾ ਰਹੇ ਨੇ, ਇਸ ਤੋਂ ਹੀ ਸਾਨੂੰ ਕਿਰਿਆ ਦੇ ਕਾਲ ਦਾ ਪਤਾ ਲੱਗ ਰਿਹਾ ਹੈ। ਤਾਂ ਇਹ ਜਿਹੇ ਸ਼ਬਦਾਂ ਨੂੰ ਸੰਸਰਗੀ ਕਿਰਿਆ ਕਿਹਾ ਜਾਂਦਾ ਹੈ। ਕਈ ਵਾਰੀ ਜਦੋਂ ਵਾਕ ਦੇ ਵਿੱਚ ਸੰਸਰਗੀ ਕਿਰਿਆ ਆਉਂਦੀ ਹੈ ਤਾਂ ਅਸੀਂ ਉਲਝ ਜਾਂਦੇ ਹਾਂ, ਤਾਂ ਇੱਕ ਮੋਟਾ ਜਿਹਾ ਤੁੱਕੇ ਦੇ ਤੌਰ ਤੇ ਯਾਦ ਰੱਖ ਲਿਓ, ਹੈ ਜਾਂ ਸੀ ਸ਼ਬਦ ਆਮ ਤੌਰ ਤੇ ਸੰਸਰਗੀ ਕਿਰਿਆ ਹੁੰਦੇ ਨੇ। ਕੁਲਵਿੰਦਰ ਨੇ ਕਿਤਾਬ ਪੜ੍ਹੀ, ਇਹ ਬੋਧ ਦੋ ਜਾਂ ਤਿੰਨ ਸ਼ਬਦਾਂ ਤੋਂ ਵੀ ਹੋ ਸਕਦਾ ਹੈ। ਇਹ ਤਾਂ ਸਾਨੂੰ ਕਿਰਿਆ ਦੇ ਕਹਿ ਰਹੇ ਤੇ ਸੰਯੁਕਤ ਰੂਪ ਬਾਰੇ ਦੱਸ ਰਿਹਾ ਇਹਦੇ ਵਿੱਚ ਕਿ ਕਿਰਿਆ ਦਾ ਪਤਾ ਸਾਨੂੰ ਕੇਵਲ ਇੱਕ ਸ਼ਬਦ ਤੋਂ ਵੀ ਲੱਗ ਸਕਦਾ ਹੈ, ਹੈ, ਪੜ੍ਹੀ ਵਗੈਰਾ ਤੋਂ, ਜਾਂ ਫਿਰ ਸਕੂਲ ਲੱਗ ਗਿਆ, ਦੋ ਸ਼ਬਦਾਂ ਤੋਂ ਲੱਗ ਸਕਦਾ ਹੈ। ਮੀਂਹ ਪੈਂਦਾ ਹੈ, ਫਿਰ ਦੋ ਸ਼ਬਦ ਹੋ ਗਏ। ਮੁੱਖ ਅਧਿਆਪਕ ਜੀ ਆ ਗਏ ਹਨ, ਤਿੰਨ ਸ਼ਬਦ ਹੋ ਗਏ। ਬਲਵਿੰਦਰ 10ਵੀਂ ਸ਼੍ਰੇਣੀ ਵਿੱਚ ਪੜ੍ਹਦਾ ਹੁੰਦਾ ਸੀ, ਤਿੰਨ ਸ਼ਬਦ ਹੋ ਗਏ। ਇਹਨਾਂ ਚਾਰ ਵਾਕਾਂ ਵਿੱਚ ਜਿਹੜੇ ਸ਼ਬਦ ਸਮੂਹਾਂ ਤੋਂ ਕੰਮ ਦੇ ਹੋਣ ਜਾਂ ਕਰਨ ਦਾ ਬੋਧ ਹੋਇਆ ਹੈ, ਉਹ ਕਿਰਿਆ ਰੂਪ ਅਖਵਾਉਂਦੇ ਨੇ। ਇਹਨਾਂ ਵਿੱਚ ਮੁੱਖ ਕਿਰਿਆ ਕੋਈ ਇੱਕ ਸ਼ਬਦ ਹੈ, ਜਿਵੇਂ ਕਿ ਲੱਗ, ਪੈਂਦਾ, ਆ। ਇਹਨਾਂ ਨੂੰ ਵਿੱਚੋਂ ਮੂਲ ਕਿਰਿਆਵਾਂ ਵੀ ਕਹਿੰਦੇ ਨੇ, ਪੜ੍ਹਦਾ। ਬਾਕੀ ਸ਼ਬਦ ਗਿਆ, ਹੈ, ਗਏ, ਹਨ, ਹੁੰਦਾ ਸੀ, ਇਹ ਮੁੱਖ ਕਿਰਿਆ ਦੇ ਹਿੱਸੇ ਨੇ। ਆਮ ਤੌਰ ਤੇ ਅਸੀਂ ਕਿਰਿਆ ਤੇ ਕਿਰਿਆ ਰੂਪ ਵਿੱਚ ਕੋਈ ਭੇਦ ਨਹੀਂ ਮੰਨਦੇ, ਪਰ ਜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛ ਲਿਆ ਜਾਵੇ, ਕੁਐਸਚਨ ਦੇ ਵਿੱਚ ਪੁੱਛ ਲਿਆ ਜਾਵੇ, ਐਵੇਂ ਦੇ ਤਿੰਨ ਸ਼ਬਦ ਦੇ ਕੇ ਆ ਗਏ ਹਨ, ਕਿ ਇਹ ਕਿਰਿਆ ਜਾਂ ਕਿਰਿਆ ਰੂਪ ਹੈ, ਤਾਂ ਇਹਨੂੰ ਤੁਸੀਂ ਕਿਰਿਆ ਰੂਪ ਲਿਖਣਾ ਹੈ, ਕਿਰਿਆ ਨਹੀਂ ਲਿਖਣਾ, ਕਿਉਂਕਿ ਕਿਰਿਆ ਕੀ ਹੈ? ਆਣਾ। ਆ ਕੱਲਾ ਕੀ ਹੈ? ਕਿਰਿਆ ਸ਼ਬਦ ਹੈ। ਅੱਗੇ ਜਿਵੇਂ ਕਿ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਹੋਇਆ ਕਿ ਹਰੇਕ ਉਪ ਵਿਸ਼ੇ ਦੇ ਨਾਲ ਸੰਬੰਧਿਤ ਅਸੀਂ ਪ੍ਰਸ਼ਨ ਵੀ ਕਰਦੇ ਹੁੰਦੇ ਹਾਂ, ਤਾਂ ਆਓ ਇਸ ਬਿਰਤ ਨੂੰ ਅੱਗੇ ਤੋਰਦੇ ਹਾਂ। ਕੁਝ ਬਹੁ ਵਿਕਲਪੀ ਪ੍ਰਸ਼ਨ ਦੇਖਦੇ ਹਾਂ ਕਿਰਿਆ ਨਾਲ ਸੰਬੰਧਿਤ। ਜਿਹੜੇ ਸ਼ਬਦ ਕਿਸੇ ਕੰਮ ਦੇ ਹੋਣ ਜਾਂ ਵਾਪਰਨ ਸੰਬੰਧੀ ਕਾਲ ਸਹਿਤ ਜਾਣਕਾਰੀ ਦੇਣ, ਕੰਮ ਦੇ ਹੋਣ ਦਾ ਵੀ ਪਤਾ ਲੱਗੇ ਤੇ ਨਾਲ ਨਾਲ ਕਾਲ ਦਾ ਵੀ ਪਤਾ ਲੱਗੇ, ਉਹਨਾਂ ਨੂੰ ਕੀ ਕਿਹਾ ਜਾਂਦਾ ਏ? ਮੈਂ ਪੈਨ ਸਿਲੈਕਟ ਕਰ ਲੈਣੀ ਆ ਤਾਂ ਕਿ ਨਾਲ ਨਾਲ ਅਸੀਂ ਟਿਕ ਕਰਦੇ ਜਾਈਏ। ਕੀ ਕਿਹਾ ਜਾਂਦਾ ਬੱਚਿਓ? ਇਹਨਾਂ ਨੂੰ ਕਿਹਾ ਜਾਂਦਾ ਕਿਰਿਆ ਸ਼ਬਦ। ਅੱਗੇ ਹੈ ਕਿਰਿਆ ਚੁਣੋ। ਤਾਂ ਆਪਾਂ ਹੁਣੀ ਪੜ੍ਹਿਆ ਕਿ ਕਿਸੇ ਕੰਮ ਦੇ ਹੋਣ ਜਾਂ ਵਾਪਰਨ ਦਾ ਪਤਾ ਲੱਗਦਾ ਹੈ। ਹੱਸਦੇ, ਖੇਡਦੇ, ਨੱਚਦੇ, ਪਹਿਲਾ ਹੀ ਆਪਸ਼ਨ ਠੀਕ ਆਏਗਾ। ਲੜਕੀ, ਲੜਕੇ ਨਹੀਂ ਠੀਕ ਆਏਗਾ, ਇਹ ਨਾਂਵ ਦੇ ਰੂਪ ਨੇ। ਕੌਣ, ਕੀ, ਇਹ ਵੀ ਨਹੀਂ ਠੀਕ ਆਏਗਾ, ਠੀਕ ਹੈ, ਕਿਉਂਕਿ ਇਹ ਪੜਨਾਂਵ ਦੇ ਰੂਪ ਨੇ। ਮੋਰ ਤੇ ਸ਼ੇਰ ਵੀ ਨਾਂਵ ਨੇ। ਖਾ, ਪੀ, ਉੱਠਣਾ, ਜਾਗਣਾ, ਲੈਣਾ, ਦੇਣਾ, ਹੱਸਣਾ ਆਦਿ ਕੀ ਸ਼ਬਦ ਨੇ? ਇਹ ਕਿਰਿਆ ਸ਼ਬਦ ਨੇ। ਮੁੱਖ ਰੂਪ ਵਿੱਚ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਛੋਟੀਆਂ ਜਮਾਤਾਂ 'ਚ ਅਸੀਂ ਦੋ ਪ੍ਰਕਾਰ ਦੀ ਕਿਰਿਆ ਪੜ੍ਹਦੇ ਹੁੰਨੇ ਆ ਮੁੱਖ ਰੂਪ ਦੇ ਵਿੱਚ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਸੰਸਰਗੀ ਸਹਾਇਕ ਮੁੱਖ ਕਿਰਿਆ ਕਿਸ ਦੇ ਰੂਪ ਨੇ? ਦੇਖੋ, ਕਿਰਿਆ ਸ਼ਬਦ ਪਹਿਲਾਂ ਹੀ ਲਗਾਤਾ ਇਹਨਾਂ ਨੇ, ਕਿਰਿਆ ਦੇ ਰੂਪ ਨੇ। ਜਿਹੜੇ ਸ਼ਬਦਾਂ ਤੋਂ ਕਿਰਿਆਵਾਂ ਬਣਦੀਆਂ ਨੇ, ਦੇਖੋ, ਖਾ, ਪੀ, ਖੇਡ, ਹੱਸ, ਇਹ ਤਾਂ ਹੁੰਦੇ ਨੇ ਧਾਤੂ, ਇਹਨਾਂ ਨੂੰ ਕੀ ਕਹਿੰਦੇ ਨੇ? ਮੂਲ ਸ਼ਬਦ ਜਾਂ ਧਾਤੂ। ਹੁਣ ਖਾ, ਪੀ ਤੋਂ ਕਿੰਨੇ ਹੀ ਨਵੇਂ ਰੂਪ ਬਣ ਸਕਦੇ ਨੇ ਕਿਰਿਆ ਦੇ, ਖਾਣਾ, ਪੀਣਾ, ਖਾਇਆ, ਖਾਏਗਾ, ਖਾਂਦਾ ਸੀ, ਠੀਕ ਹੈ।
ਅੱਗੇ ਹੈ ਜੀ, ਕਰ, ਖਾ, ਸੁਣ, ਲਿਖ ਕੀ ਨੇ? ਹੁਣੀ ਤੁਹਾਨੂੰ ਦੱਸਿਆ ਸੀ, ਇਹ ਧਾਤੂ ਨੇ, ਇਹਨਾਂ ਤੋਂ ਅੱਗੇ ਕਿਰਿਆ ਦੇ ਰੂਪ ਬਣ ਸਕਦੇ ਨੇ। ਕਰਨਾ, ਕਰਿਆ, ਕਰੇਗਾ, ਕਰੂਗਾ, ਕਿੰਨੇ ਹੀ ਰੂਪ ਅਸੀਂ ਬਣਾ ਸਕਦੇ ਹਾਂ। ਜਿਵੇਂ ਲਿਖ, ਲਿਖ ਤੋਂ ਲਿਖਣਾ, ਲਿਖਿਆ, ਲਿਖੇਗਾ, ਲਿਖਦਾ ਸੀ, ਲਿਖਾ, ਠੀਕ ਹੈ, ਇਹ ਇਹਦੇ ਰੂਪ ਬਣ ਸਕਦੇ ਨੇ ਲਿਖਣਾ ਦੇ। ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਾ ਹੋਵੇ, ਅਕਰਮਕ ਕਿਰਿਆ। ਅਕਰਮਕ ਕਿਰਿਆ ਚੁਣੋ। ਹੱਸ, ਖੇਡ, ਦੌੜ, ਜਾ, ਕਿਉਂਕਿ ਇਹ ਕੀ ਦੌੜੇਗਾ, ਕੀ ਹੱਸੇਗਾ, ਕੀ ਜਾਏਗਾ, ਇਹਦਾ ਕੋਈ ਵੀ ਕਰਮ ਨਹੀਂ ਹੋਏਗਾ। ਜਿਵੇਂ ਲਿਖ ਤੇ ਪੜ੍ਹ ਦਾ ਕਰਮ ਹੋ ਸਕਦਾ ਹੈ, ਕਾਪੀ ਲਿਖ, ਕਿਤਾਬ ਲਿਖ, ਲੇਖ ਲਿਖ, ਕਹਾਣੀ ਲਿਖ। ਪੜ੍ਹ ਦਾ ਵੀ ਬਹੁਤ ਹੋ ਸਕਦਾ ਹੈ, ਅਖਬਾਰ ਪੜ੍ਹ, ਕਿਤਾਬ ਪੜ੍ਹ, ਠੀਕ ਹੈ। ਇਸੇ ਤਰ੍ਹਾਂ ਖਾ, ਪੀ ਦੇ ਵੀ ਰੂਪ ਕਰਮ ਹੋ ਸਕਦੇ ਨੇ, ਰੋਟੀ ਖਾ, ਸਮੋਸਾ ਖਾ, ਮਿਠਾਈ ਖਾ। ਪੀ ਦੇ ਵੀ ਬਹੁਤ ਰੂਪ ਹੋ ਸਕਦੇ ਨੇ, ਧੋ ਤੇ ਸੁਕਾ ਦੇ ਵੀ ਹੋ ਸਕਦੇ ਨੇ, ਪਰ ਇਹ ਸ਼ਬਦ ਅਜਿਹੇ ਨੇ ਜਿਨ੍ਹਾਂ ਦੇ ਕੋਈ ਕਰਮ ਨਹੀਂ ਹੁੰਦੇ। ਜਿਸ ਵਾਕ ਵਿੱਚ ਕਿਰਿਆ ਦਾ ਕਰਮ ਹੋਵੇ, ਉਹਨੂੰ ਅਸੀਂ ਸਕਰਮਕ ਕਿਰਿਆ ਕਹਿੰਦੇ ਹਾਂ। ਤਾਂ ਪਿਆਰੇ ਵਿਦਿਆਰਥੀਓ, ਮੈਨੂੰ ਉਮੀਦ ਹੈ ਕਿ ਅੱਜ ਦਾ ਇਹ ਉਪਵਿਸ਼ਾ ਤੁਹਾਡੀ ਪ੍ਰਤੀਯੋਗੀ ਪ੍ਰੀਖਿਆ ਦੀ ਤਿਆਰੀ ਵਿੱਚ ਜ਼ਰੂਰ ਸਹਾਇਕ ਸਿੱਧ ਹੋਵੇਗਾ। ਜੇ ਤੁਸੀਂ ਵਾਸਤਵਿਕ ਰੂਪ ਵਿੱਚ ਮੇਰੇ ਇਸ ਲੈਸਨ ਨੂੰ ਪਸੰਦ ਕੀਤਾ, ਤਾਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਇਹ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਕਿ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਤਾਂ ਬੱਚੋ, ਅੱਜ ਦਾ ਇਹ ਲੈਸਨ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.